ਇਹ ਦੋ ਹਜ਼ਾਰ ਤੇਰਾਂ ਵੀਰੇ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਪਿਛਲੇ ਟਾਇਰ ਤਾਂ ਹੈਗੇ ਨੇ ਨਵਿਆਂ ਵਾਂਗੂ ਹਨਾ, ਪਚਾਸੀ ਨੱਬੇ ਪੈਸੇ ਫਰੰਟ ਵਾਲੇ ਨਾਲ ਨੇ।
ਹਾਂਜੀ ਹਾਂਜੀ। ਹਾਂ, ਇਹਦੇ ਪਚਾਸੀ ਨੱਬੇ ਪੈਸੇ ਟਾਇਰ ਹੈਗੇ, ਅਗਲੇ ਨਾਲ ਦੀ ਨੇ ਹਲੇ ਇਹਦੇ। ਹਾਂਜੀ ਹਾਂਜੀ।
ਤੇ ਅੱਛਾ, ਤਰਵੰਜਾ ਦਸ ਦੇ ਸਟicker ਲੱਗੇ ਹੋਏ ਨੇ।
ਤਰਵੰਜਾ ਦਸ ਦੇ। ਹਾਂਜੀ ਹਾਂਜੀ।
ਬਾਕੀ ਇਹ ਪੰਜਾਹ ਪਚਵੰਜਾ ਈ ਦੋ ਹਜ਼ਾਰ ਬਾਰਾਂ ਮਾਡਲ ਆ, ਛੇ ਸੌ ਪੰਜ।
ਦੋ ਹਾਂ, ਦੋ ਹਜ਼ਾਰ ਬਾਰਾਂ ਮਾਡਲ ਹੈ ਇਹ।
ਇਹ ਕਿੰਨਾ ਮਾਡਲ ਆ?
ਇਹ ਧਰਮੇ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਦੋ ਹਜ਼ਾਰ ਇੱਕੀ ਮਾਡਲ। ਇਹ ਚੱਲਿਆ ਕਿੰਨਾ ਹੋਇਆ ਬਾਈ?
ਹਾਂਜੀ, ਇਹ ਸੱਤ ਸੌ ਵੀਹ ਕੁ ਘੰਟੇ ਚੱਲਿਆ ਓਰੀਜਨਲ।
ਸੱਤ ਸੌ ਵੀਹ ਘੰਟੇ ਚੱਲਿਆ ਹੋਇਆ।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਤਾਂ ਨਵੇਂ ਵਰਗੀ ਆ, ਨੱਬੇ ਪੈਸੇ ਟਾਇਰ ਨੇ।
ਫਸਟ, ਹਾਂ, ਨੱਬੇ ਪੈਸੇ ਟਾਇਰ ਨੇ।
ਇਸ ਮਾਡਲ ਦਾ ਮੂੰਹ ਹੀ ਬੜਾ ਵੱਡਾ ਹੈਗਾ
ਹਾਂ ਜੀ ਹਾਂ। ਹਾਂ, ਬਹੁਤ ਫਸਟ ਪਾਰਟੀ ਦਾ ਟਰੈਕਟਰ ਹੈ ਵੀ ਮਤਲਬ।
ਇਹ ਬਈ, ਮਤਲਬ ਥੋੜੀ ਆਏ ਹੋਏ ਨੇ ਨਾ ਇਹ ਟਰੈਕਟਰ
ਹਾਂ, ਬਸ ਇਹ ਮਤਲਬ ਡੇਢ ਕੁ ਸੌ ਟਰੈਕਟਰ ਹੋਊ ਆਈਡੀਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਸਿਰਫ ਡੇਢ ਸੌ।
ਹਾਂ ਜੀ ਹਾਂ ਜੀ ਹਾਂ।
ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਕਿਰਲੋਸਕਰ ਇੰਜਨ ਚ,
ਹਾਂਜੀ ਹਾਂਜੀ। ਕਿਰਲੋਸਕਰ ਇੰਜਨ ਆ, ਤਿੰਨ ਸਟਾਰ ਆ।
ਤਿੰਨ ਸਟਾਰ ਆ, ਰਿਵਰਸ
ਬਾਕੀ ਇੰਜਨ ਗੇਅਰ ਦਾ ਪੂਰਾ ਹਾਲੇ ਸੀਲਡ ਆ ਟਰੈਕਟਰ।
ਸਿੰਪਲ ਸਟੀਅਰਿੰਗ ਚ ਹੈ ਨਾ ਬਈ,
ਸਿੰਪਲ ਸਟੀਅਰਿੰਗ ਆ, ਹਾਂ, ਸਾਈਡ ਗੇਅਰ ਆ ਇਹ।
ਸਾਈਡ ਗੇਅਰ ਆ, ਸਿੰਪਲ ਸਟੀਅਰਿੰਗ ਆ। ਮੂਹਰਲੇ ਟਾਇਰ ਤਾਂ ਵੀ।
ਹਾਂਜੀ।
ਸੱਜਣੋ, ਸ਼ਹਿਰ ਨਾਭੇ ਦੇ ਵਿੱਚ ਆਏ ਆ ਤੇ ਬਾਈ ਹਰਦੀਪ ਦੇ ਸ਼ੋਰੂਮ ਤੇ ਆਏ ਆ। ਤੇ ਪਹਿਲਾਂ ਆਪਾਂ ਬਾਈ ਹਰਦੀਪ ਨੂੰ ਮਿਲਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਹੋਰ
ਤੇ ਪਹਿਲਾਂ ਤਾਂ ਇੱਕ ਵਾਰੀ ਜਿਹੜੀ ਲੋਕੇਸ਼ਨ ਆਪਣੇ ਸ਼ੋਰੂਮ ਦੀ ਉਹ ਦੱਸ ਦਿਓ।
ਇਹ ਵੀਰੇ ਆਪਣਾ ਪ੍ਰੀਤ ਕੰਬਾਈਨ ਦਾ ਜਿੱਥੇ ਫੈਕਟਰੀ ਆ, ਉਹਦੇ ਯਾਰ ਮਤਲਬ ਰੋਟੀ ਪੁਲਾਂ ਦੇ ਸੈਂਟਰ ਦੇ ਆ ਵਿੱਚ ਆਪਣੇ।
ਸੈਂਟਰ ਦੇ ਵਿੱਚ ਆ, ਰੋਡ ਦੇ ਉੱਤੇ ਬਿਲਕੁਲ।
ਹਾਂਜੀ ਹਾਂਜੀ।
ਬਾਈ ਉਧਰ ਕੈਮਰਾ ਮਾਰਦੇ, ਰੋਡ ਦੇ ਉੱਪਰ ਬਿਲਕੁਲ ਸ਼ੋਰੂਮ ਹੈ।
ਹਾਂਜੀ ਹਾਂਜੀ, ਨੇੜੇ।
ਤੇ ਅੱਜ ਤੁਹਾਨੂੰ ਆਹ ਵੀਡੀਓ ਦੇ ਵਿੱਚ ਪੰਜ ਟਰੈਕਟਰ ਦਿਖਾਉਣੇ ਆ। ਤੇ ਬਾਈ ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਆਪਾਂ?
ਇਹ ਛੱਤੀ ਤੀਹ ਆ ਵੀਰੇ, ਇਹ ਤੋਂ ਕਰ ਲਓ।
ਛੱਤੀ ਤੀਹ ਨਿਊ ਹਾਲੈਂਡ ਦਾ ਸੁਪਰਾ ਬਾਈ, ਚੌਦਾਂ ਦੇ ਟਾਇਰਾਂ 'ਚ ਸੁਪਰਾ।
ਹਾਂਜੀ, ਸੁਪਰ ਆ ਚੌਦਾਂ ਦੇ ਟਾਇਰਾਂ 'ਚ। ਹਾਂਜੀ ਹਾਂਜੀ ਹਾਂਜੀ।
ਕਿੰਨਾ ਮਾਡਲ ਆ ਇਹ?
ਇਹ ਦੋ ਹਜ਼ਾਰ ਬਾਰਾਂ ਵੀਰੇ ਧਰਮ।
ਦੋ ਹਜ਼ਾਰ ਬਾਰਾਂ ਮਾਡਲ ਆ, ਪੰਜਾਬ ਦਾ ਨੰਬਰ ਆ, ਪਟਿਆਲੇ ਦਾ ਨੰਬਰ ਆ।
ਹਾਂਜੀ ਹਾਂਜੀ ਹਾਂ, ਪਟਿਆਲਾ ਫਸਟ ਪਾਰਟੀ ਆ।
ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ ਇਹਦੀ?
ਟਾਇਰ ਵੀਰੇ ਪੈਂਹਠ ਪੈਸੇ ਹੈਗੇ ਟਰੈਕਟਰ ਦੇ।
ਟਾਇਰ ਪੈਂਹਠ ਪੈਸੇ ਹੈਗੇ ਨੇ।
ਹਾਂਜੀ ਹਾਂਜੀ।
ਚੱਲ ਚਲਾਵੇ ਦਾ ਕਿਵੇਂ ਆ?
ਬਹੁਤ ਵਧੀਆ ਵੀਰੇ, ਰੂਟਾ ਰਾਟਾ ਵੇਟਰ ਨੂੰ ਬਹੁਤ ਵਧੀਆ, ਫਾਰਮ ਸੱਠ ਨੂੰ ਵਧੀਆ ਟਰੈਕਟਰ ਨੇ ਮਤਲਬ ਇਹ।
ਫਾਰਮ ਸੱਠ ਨਾਲੋਂ ਵਧੀਆ ਟਰੈਕਟਰ।
ਹਾਂਜੀ ਹਾਂਜੀ।
ਕੰਡੀਸ਼ਨ ਪੱਖੋਂ ਕਿਵੇਂ ਆ?
ਕੰਡੀਸ਼ਨ ਓਕੇ ਵੀਰੇ, ਚੌਦਾਂ ਨੇ ਕੰਡੀਸ਼ਨ ਹੈਗੀ ਟਰੈਕਟਰ ਦੀ।
ਠੀਕ ਆ। ਤੇ ਹੁਣ ਇਹਦਾ ਰੇਟ ਕੀ ਹੈ?
ਹਾਂਜੀ ਹਾਂਜੀ। ਇਹਦਾ ਤਿੰਨ ਲੱਖ ਸੱਤਰ ਹਜ਼ਾਰ ਵੀਰੇ।
ਤਿੰਨ ਲੱਖ ਸੱਤਰ ਹਜ਼ਾਰ।
ਹਾਂਜੀ ਹਾਂਜੀ।
ਮੌਕੇ ਤੇ ਕਿੰਨੇ ਦਾ ਬਣ ਜੂ?
ਸੱਠ ਦਾ ਦੇ ਦਿਓ, ਕੋਈ ਗੱਲ ਨਹੀਂ।
ਉਹਦੇ ਵਿੱਚੋਂ ਵੀ ਹਲਕਾ ਫੁਲਕਾ ਮਾਨਤਾਨ ਕਰ ਦਿਓ।
ਕੋਈ ਨਹੀਂ, ਕਰ ਲਾਂਗਾ ਮੌਕੇ ਤੇ।
ਤੇ ਇੱਧਰ ਆ ਗਿਆ ਜੌਂਡੀਅਰ ਦਾ ਪੰਜਾਹ ਪੰਜਾਹ ਡੀ,
ਹਾਂਜੀ, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਵੀਰੇ।
ਦੋ ਹਜ਼ਾਰ ਬਾਰਾਂ ਮਾਡਲ ਹੈ। ਇਹਦਾ ਖਰਚਾ ਵੀ ਬਹੁਤ ਘੱਟ ਹੁੰਦਾ ਨਾ ਪੰਜਾਹ ਪੰਜਾਹ ਡੀ ਦਾ, ਬਿਨਾਂ ਟਰਬੋ ਵਾਲਾ ਟਰੈਕਟਰ ਆ।
ਹਾਂਜੀ ਹਾਂਜੀ, ਬਿਨਾਂ ਟਰਬੋ ਵਾਲਾ ਟਰੈਕਟਰ ਹੈ ਇਹ। ਹਾਂਜੀ ਹਾਂਜੀ।
ਕੰਡੀਸ਼ਨ ਪੱਖੋਂ ਕਿਵੇਂ ਆ?
ਬਹੁਤ ਵਧੀਆ ਹੈਗੀ, ਤੇਰਾਂ ਨੇ ਕੰਡੀਸ਼ਨ ਹੈਗੀ ਟਰੈਕਟਰ ਦੀ।
ਤੇ ਮਾਡਲ ਹੈਗਾ ਇਹ ਬਾਰਾਂ, ਬਾਰਾਂ ਮਾਡਲ ਆ, ਪੰਜਾਬ ਦਾ ਨੰਬਰ ਆ ਬਾਈ।
ਬਾਰਾਂ ਜੀ, ਹਾਂ। ਹਾਂਜੀ ਹਾਂ।
ਟਾਇਰਾਂ ਦੀ ਕੰਡੀਸ਼ਨ ਇਹਦੀ ਹੈਗੀ ਆ,
ਟਾਇਰ ਅੱਧੇ ਮੰਨੋ ਪਿਛਲੇ ਪੰਜਾਹ ਪੈਸੇ ਹੈਗੇ ਜੀ।
ਹਾਂ, ਪੰਜਾਹ ਪੈਸੇ ਟਾਇਰ ਹੈਗੇ ਨੇ। ਤੇ ਇਹਦਾ ਰੇਟ ਕੀ ਆ ਬਾਈ?
ਹਾਂਜੀ ਹਾਂਜੀ। ਇਹ ਵੀ ਤਿੰਨ ਲੱਖ ਸੱਤਰ ਹਜ਼ਾਰ ਦੀ ਦੇ ਦਾਂਗੇ ਵੀਰੇ।
ਤਿੰਨ ਲੱਖ ਸੱਤਰ ਹਜ਼ਾਰ। ਇਹ ਮੌਕੇ ਤੇ ਕਿੰਨੇ ਦਾ ਬਣ ਜੂ?
ਬਸ ਸੇਮ ਆ, ਸੱਠ ਦਾ ਦੇ ਦਿਓ, ਕੋਈ ਨਹੀਂ ਵੀ।
ਇਹ ਵੀ ਸੱਠ ਦਾ ਦੇ ਦਈਏ।
ਹਾਂਜੀ ਹਾਂਜੀ।
ਤੇ ਜਿਹੜਾ ਇੱਧਰ ਆ ਗਿਆ ਪੰਜਾਹ ਪੰਜਾਹ ਡੀ, ਇਹ
ਇਹ ਦੋ ਹਜ਼ਾਰ ਤੇਰਾਂ ਵੀਰੇ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਤੇ ਪਿਛਲੇ ਟਾਇਰ ਤਾਂ ਹੈਗੇ ਨੇ ਨਵਿਆਂ ਵਾਂਗੂ ਹਨਾ, ਪਚਾਸੀ ਨੱਬੇ ਪੈਸੇ ਫਰੰਟ ਵਾਲੇ ਨਾਲ ਨੇ।
ਹਾਂਜੀ ਹਾਂਜੀ। ਹਾਂ, ਇਹਦੇ ਪਚਾਸੀ ਨੱਬੇ ਪੈਸੇ ਟਾਇਰ ਹੈਗੇ, ਅਗਲੇ ਨਾਲ ਦੀ ਨੇ ਹਲੇ ਇਹਦੇ। ਹਾਂਜੀ ਹਾਂਜੀ।
ਤੇ ਇਹਦਾ ਰੇਟ ਕੀ ਆ ਬਾਈ?
ਇਹ ਚਾਰ ਲੱਖ ਕਹਿੰਦੇ, ਤਿੰਨ ਨੱਬੇ ਦਾ ਦੇ ਦਿਓ, ਕੋਈ ਨਹੀਂ।
ਤਿੰਨ ਲੱਖ ਨੱਬੇ ਹਜ਼ਾਰ ਦਾ।
ਹਾਂਜੀ ਹਾਂਜੀ।
ਤੇ ਜਿਹੜਾ ਆ ਖੜਾ ਹੈਗਾ ਇਹ ਕਿਹੜਾ? ਤਰਵੰਜਾ ਦਸ।
ਇਹ ਵੀਰੇ ਪੰਜਾਹ ਪਚਵੰਜਾ ਵੈਸੇ ਸਟਿੱਕਰ ਲੱਗੇ ਹੋਏ ਨੇ ਇਹਨੂੰ, ਤਰਵੰਜਾ ਦਸ ਦੇ।
ਅੱਛਾ, ਤਰਵੰਜਾ ਦਸ ਦੇ ਸਟicker ਲੱਗੇ ਹੋਏ ਨੇ।
ਹਾਂਜੀ ਹਾਂਜੀ।
ਬਾਕੀ ਇਹ ਪੰਜਾਹ ਪਚਵੰਜਾ ਈ ਦੋ ਹਜ਼ਾਰ ਬਾਰਾਂ ਮਾਡਲ ਆ।
ਦੋ ਹਾਂ, ਦੋ ਹਜ਼ਾਰ ਬਾਰਾਂ ਮਾਡਲ ਹੈ ਇਹ। ਹਾਂਜੀ ਹਾਂਜੀ। ਇਹ ਮਤਲਬ ਆਪਣੇ ਵਿਕਣ ਵਾਸਤੇ ਆਇਆ ਆਪਣੇ ਕੋਲੇ, ਜ਼ਿਮੀਂਦਾਰ ਦੀ ਹੈ।
ਤੇ ਅੱਛਾ, ਇਹ ਕਮਿਸ਼ਨ ਬੇਸ ਤੇ ਵੇਚਣ ਵਾਸਤੇ ਆਇਆ ਹੋਇਆ, ਪੰਜਾਬ ਦਾ ਨੰਬਰ ਆ ਬਾਈ ਉਹਦਾ।
ਹਾਂਜੀ ਹਾਂਜੀ ਹਾਂਜੀ, ਪੰਜਾਬ ਦਾ ਜੀ।
ਤੇ ਟਾਇਰਾਂ ਦੀ ਗੱਲ ਕਰੀਏ ਆਪਾਂ, ਹੈ ਅੱਧੋ ਵੱਧ ਹੈਗੇ ਨੇ।
ਟਾਇਰ ਵੀਰੇ ਹੈਗੇ ਅੱਧੋਂ ਵਰਗੇ।
ਤੇ ਇਹਦਾ ਰੇਟ ਕੀ ਆ ਬਾਈ?
ਹਾਂ ਜੀ ਹਾਂ।
ਇਹ ਚਾਰ ਲੱਖ ਦਸ ਕੁ ਹਜ਼ਾਰ ਦਾ ਜੀ।
ਚਾਰ ਲੱਖ ਦਸ ਹਜ਼ਾਰ। ਇਹ ਮੌਕੇ ਤੇ ਕਿੰਨੇ ਦਾ ਬਣ ਜੂ?
ਹਾਂ ਜੀ। ਇਹ ਬਾਕੀ ਫੋਨ 'ਤੇ ਗੱਲ ਕਰਾਂ, ਚਾਰ ਦਾ ਆਪਣੀ ਜਾਣੀ ਗੱਲ ਹੋਈ ਆ, ਬਾਕੀ ਮੌਕੇ 'ਤੇ ਨਾਲ ਗੱਲ ਕਰਕੇ ਆਪਾਂ।
ਹਾਂ ਠੀਕ ਹੈ। ਤੇ ਜਿਹੜਾ ਇੱਧਰ ਆ ਗਿਆ ਸੋਨਾਲੀਕਾ ਡੀ I ਸੱਠ ਆਰ ਐਕਸ ਸੋਚ,
ਆਰ ਐਕਸ ਇਹ ਹੈਗਾ ਚੌਦਾਂ ਮਾਡਲ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਆ, ਕਨੋਪੀ ਚੰਗੀ ਲੱਗੀ ਹੋਈ ਆ, ਪਿਛਲੇ ਟਾਇਰ ਤਾਂ ਜਮੀ ਨਵੇਂ ਨੇ।
ਹਾਂਜੀ ਹਾਂਜੀ। ਪਿਛਲੇ ਨਵੇਂ ਨੇ, ਹਾਂ ਬਿਲਕੁਲ।
ਤੇ ਇਹਦਾ ਰੇਟ ਕੀ ਆ ਬਾਈ?
ਇਹਦਾ ਚਾਰ ਲੱਖ ਦਸ ਇਹਦਾ ਵੀਰੇ।
ਚਾਰ ਲੱਖ ਦਸ ਹਜ਼ਾਰ ਇਹਦਾ। ਇਹ ਵੀ ਆਪਾਂ ਪੂਰੇ ਚਾਰ ਚ ਦੇ ਦਾਂਗੇ।
ਹਾਂਜੀ ਹਾਂਜੀ। ਪੂਰੇ ਦਾ ਦੇ ਦਾਂਗੇ, ਹਾਂਜੀ।
ਤੇ ਸੱਜਣੋ ਬਣੇ ਰਹੋ, ਟਰੈਕਟਰ ਤੁਹਾਨੂੰ ਹਜੇ ਹੋਰ ਵੀ ਦਿਖਾਉਣੇ ਆ। ਬਾਈ ਜਿਹੜਾ ਆਹ ਅਰਜਨ ਨੋਵੋ ਛੇ ਸੌ ਪੰਜ, ਇਹ ਕਿੰਨਾ ਮਾਡਲ ਆ?
ਇਹ ਧਰਮੇ ਦੋ ਹਜ਼ਾਰ ਇੱਕੀ ਮਾਡਲ ਆ ਵੀਰੇ।
ਦੋ ਹਜ਼ਾਰ ਇੱਕੀ ਮਾਡਲ। ਇਹ ਚੱਲਿਆ ਕਿੰਨਾ ਹੋਇਆ ਬਾਈ?
ਹਾਂਜੀ। ਇਹ ਸੱਤ ਸੌ ਵੀਹ ਕੁ ਘੰਟੇ ਚੱਲਿਆ ਓਰੀਜਨਲ।
ਸੱਤ ਸੌ ਵੀਹ ਘੰਟੇ ਚੱਲਿਆ ਹੋਇਆ।
ਹਾਂਜੀ ਹਾਂਜੀ। ਫਸਟ, ਹਾਂ, ਨੱਬੇ ਪੈਸੇ ਟਾਇਰ ਨੇ।
ਟਾਇਰਾਂ ਦੀ ਕੰਡੀਸ਼ਨ ਤਾਂ ਨਵੇਂ ਵਰਗੀ ਆ, ਨੱਬੇ ਪੈਸੇ ਟਾਇਰ ਨੇ, ਕਨੋਪੀ ਵਗੈਰਾ ਚੰਗੀ ਲੱਗੀ ਹੋਈ ਆ, ਚੇਂਜਰ ਗੇਅਰ ਚ ਆ, ਪੰਜਾਬ ਦਾ ਨੰਬਰ ਆ, ਇਹਦਾ ਫਸਟ ਪਾਰਟੀ ਆ।
ਹਾਂਜੀ ਹਾਂਜੀ। ਚੇਂਜਰ ਗੇਅਰ 'ਚ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ। ਫਸਟ ਪਾਰਟੀ ਆ।
ਇਹਦਾ ਰੇਟ ਕੀ ਆ ਬਾਈ?
ਇਹ ਛੇ ਲੱਖ ਪਚਾਸੀ ਕੁ ਹਜ਼ਾਰ ਦਾ ਵੀਰੇ।
ਛੇ ਲੱਖ ਪਚਾਸੀ ਹਜ਼ਾਰ ਦਾ। ਮੌਕੇ ਤੇ ਕਿੰਨੇ ਦਾ ਬਣ ਜੂ?
ਹਾਂਜੀ, ਅੱਸੀ ਦਾ ਕਰ ਲਾਂਗੇ ਲਾਸਟ ਜੀ।
ਲਾਸਟ ਅੱਸੀ ਦਾ। ਉਹਦੇ ਵਿੱਚੋਂ ਵੀ ਹਲਕਾ ਫੁਲਕਾ ਮਾਨਤਾਨ ਹੋ ਜਾਊਗਾ, ਇਹ ਤੇ ਲੋਨ ਵੀ ਹੋ ਜੂ ਹਨਾ ਹਨਾ।
ਹਾਂਜੀ ਹਾਂਜੀ। ਕਰ ਲਾਂਗੇ ਚਲੋ ਮਾੜਾ ਮੋਟਾ ਜੀ ਮੌਕੇ 'ਤੇ। ਹਾਂ ਹਾਂ, ਹੋ ਜੂ ਲੋਨ ਤਾਂ।
ਤੇ ਜਿਹੜਾ ਆ ਗਿਆ ਉਨਾਹਠ ਸੌ ਬਾਈ ਟੈਫੇ, ਦੋ ਹਜ਼ਾਰ ਦਸ ਮਾਡਲ, ਇਹਦਾ ਮੂੰਹ ਹੀ ਬੜਾ ਵੱਡਾ ਹੈਗਾ।
ਹਾਂਜੀ। ਇਹ ਦੋ ਹਜ਼ਾਰ ਦਸ ਮਾਡਲ ਆ ਵੀਰੇ। ਹਾਂ ਜੀ ਹਾਂ। ਹਾਂ, ਬਹੁਤ ਫਸਟ ਪਾਰਟੀ ਦਾ ਟਰੈਕਟਰ ਹੈ ਵੀ ਮਤਲਬ।
ਇਹ ਬਈ ਮਤਲਬ ਥੋੜੀ ਆਏ ਹੋਏ ਨੇ ਹਨਾ ਇਹ ਟਰੈਕਟਰ
ਹਾਂ, ਬਸ ਇਹ ਮਤਲਬ ਡੇਢ ਕੁ ਸੌ ਟਰੈਕਟਰ ਹੋਊ ਆਈਡੀਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਸਿਰਫ ਡੇਢ ਸੌ।
ਹਾਂ ਜੀ ਹਾਂ ਜੀ ਹਾਂ।
ਇਹ ਮਾਡਲ ਕਿੰਨਾ ਬਈ?
ਇਹ ਦਸ ਮਾਡਲ ਆ ਵੀਰੇ, ਚਾਰ ਸਿਲੰਡਰ ਇੰਜਨ 'ਚ ਆ ਇਹ।
ਦਾ ਚਾਰ ਸਿਲੰਡਰ ਇੰਜਨ ਚ ਆ, ਮਤਲਬ ਦਸ ਮਾਡਲ ਆ।
ਹਾਂਜੀ ਹਾਂ ਹਾਂ ਜੀ ਹਾਂ।
ਇਹ ਫਿਰ ਆ ਗਿਆ ਆਪਣੇ ਸੋਲਾਂ ਦੇ ਟਾਇਰਾਂ 'ਚ, ਸੋਲਾਂ ਦੇ ਟਾਇਰਾਂ 'ਚ।
ਸੋਲਾਂ ਦੇ ਟਾਇਰਾਂ 'ਚ। ਹਾਂ ਜੀ ਹਾਂ।
ਇਹਦਾ ਰੇਟ ਕੀ ਆ ਬਈ?
ਇਹ ਤਿੰਨ ਲੱਖ ਚਾਲੀ ਹਜ਼ਾਰ ਦਾ।
ਤਿੰਨ ਲੱਖ ਚਾਲੀ ਹਜ਼ਾਰ ਦਾ। ਮੌਕੇ ਤੇ ਕਿੰਨੇ ਦਾ ਹੋ ਜੂ ਇਹ?
ਹਾਂਜੀ ਹਾਂਜੀ। ਸਵਾ ਤਿੰਨ ਦਾ ਦੇ ਦਾਂਗੇ ਵੀਰੇ ਲਾਸਟ।
ਸਵਾ ਤਿੰਨ ਲੱਖ ਰੁਪਏ ਦਾ।
ਹਾਂਜੀ ਹਾਂਜੀ।
ਤੇ ਜਿਹੜਾ ਇੱਧਰ ਆ ਗਿਆ ਸਵਰਾਜ ਅੱਠ ਸੌ ਪਚਵੰਜਾ,
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ।
ਦੋ ਹਜ਼ਾਰ ਬਾਰਾਂ ਮਾਡਲ ਆ, ਕਿਰਲੋਸਕਰ ਇੰਜਨ ਚ,
ਹਾਂਜੀ ਹਾਂਜੀ। ਕਿਰਲੋਸਕਰ ਇੰਜਨ ਆ, ਤਿੰਨ ਸਟਾਰ ਆ।
ਤਿੰਨ ਸਟਾਰ ਆ, ਰਿਵਰਸ
ਬਾਕੀ ਇੰਜਨ ਗੇਅਰ ਦਾ ਪੂਰਾ ਹਾਲੇ ਸੀਲਡ ਆ ਟਰੈਕਟਰ।
ਸੀਲ ਦਾ ਟਰੈਕਟਰ, ਰਿਵਰਸ ਪੀਟੀਓ ਆ ਗਿਆ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਆ ਬਾਈ?
ਇਹ ਵੀ ਤਿੰਨ ਚਾਲੀ ਲੱਖ ਤਿੰਨ।
ਇਹ ਵੀ ਤਿੰਨ ਚਾਲੀ ਦਾ, ਇਹਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ। ਹੋ ਜੂਗਾ ਮਾੜਾ ਮੋਟਾ ਕਰ ਦਾਂਗੇ।
ਤੇ ਜਿਹੜਾ ਆ ਗਿਆ ਦੋ ਸੌ ਇਕਤਾਲੀ ਮੈਸੀ,
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ।
ਚੌਦਾਂ ਮਾਡਲ, ਇਹ ਸਿੰਪਲ ਸਟੀਅਰਿੰਗ ਚ ਹੈ ਨਾ ਬਾਈ?
ਸਿੰਪਲ ਸਟੀਅਰਿੰਗ ਆ, ਸਾਈਡ ਗੇਅਰ ਆ ਇਹ।
ਸਾਈਡ ਗੇਅਰ ਆ, ਸਿੰਪਲ ਸਟੀਅਰਿੰਗ ਆ। ਮੂਹਰਲੇ ਟਾਇਰ ਤਾਂ
ਹਾਂਜੀ। ਅਗਲੇ ਘੱਟ ਨੇ, ਪਿਛਲੇ ਦਾ ਹੈਗਾ ਸੱਤਰ ਪੈਸੇ ਟਾਇਰ।
ਪਿਛਲੇ ਸੱਤਰ ਪੈਸੇ, ਮੂਹਰਲੇ ਦਾ ਮਤਲਬ ਹੈਗੇ ਆ ਅੱਧਿਆਂ ਤੋਂ ਘੱਟ ਨੇ।
ਹਾਂਜੀ ਹਾਂਜੀ। ਚਾਲੀ ਕੁ ਪੈਸੇ, ਹਾਂਜੀ ਹਾਂਜੀ।
ਇਹਦਾ ਰੇਟ ਕੀ ਆ ਬਾਈ?
ਇਹ ਤਿੰਨ ਲੱਖ ਵੀਹ ਹਜ਼ਾਰ ਦਾ ਧਰਮ।
ਤਿੰਨ ਲੱਖ ਵੀਹ ਹਜ਼ਾਰ ਰੁਪਏ ਦਾ।
ਹਾਂਜੀ ਹਾਂਜੀ।
ਇਹ ਮੌਕੇ ਤੇ ਕਿੰਨੇ ਦਾ ਬਣ ਜੂ? ਪੂਰੇ ਪੂਰਿਆਂ 'ਚ ਬਣ ਜੂ ਤਿੰਨ ਲੱਖ 'ਚ।
ਦਸ ਦਾ ਦੇ ਦਾਂਗੇ ਬਸ। ਚਲ ਕੋਈ ਨਹੀਂ, ਕਰ ਲਾਂਗੇ ਮੌਕੇ 'ਤੇ।
ਲਓ ਵੀ ਸੱਜਣੋ, ਪੂਰੇ ਤਿੰਨ 'ਚ ਬਣ ਜੂ ਮੈਸੀ ਦੋ ਸੌ ਇਕਤਾਲੀ। ਤੇ ਸ਼ਹਿਰ ਨਾਭਾ ਬਈ, ਉਹ ਮਾੜਾ ਜਿਹਾ ਰੋਡ ਦਿਖਾ ਦੇ। ਉਹ ਰੋਡ ਦੇ ਬਿਲਕੁਲ ਸਾਹਮਣੇ ਇੱਧਰ ਕੈਮਰਾ ਮਾਰਦੇ ਸ਼ੋਰੂਮ ਤੇ, ਬਿਲਕੁਲ ਸ਼ੋਰੂਮ ਆ ਤੇ ਬਾਈ ਹਰਦੀਪ ਦਾ ਨਾਮ ਆ। ਤੇ ਬਾਕੀ ਜਿਹੜੇ ਬਾਈ ਉਹਨਾਂ ਦੇ ਨੰਬਰ ਆਪਾਂ ਟਾਈਟਲ 'ਚ ਚੱਲੇ ਜਾਂਦਾ, ਤਾਂ ਕਰ ਲਿਓ ਸੰਪਰਕ।